ਪੰਜਾਬ ਵਿੱਚ ਹੋਈਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਦੌਰਾਨ ਮੋਗਾ ਜ਼ਿਲ੍ਹੇ ਤੋਂ ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੋਂ ਦੇ ਬਾਘਾ ਪੁਰਾਣਾ ਦੇ ਪਿੰਡ ਸੰਗਤਪੁਰਾ ਦੇ ਕੋਲ ਇਲੈਕਸ਼ਨ ਡਿਊਟੀ ਤੇ ਜਾ ਰਹੇ ਪਤੀ ਪਤਨੀ ਦੀ ਕਾਰ ਇੱਕ ਸੂਏ ਵਿੱਚ ਡਿੱਗ ਗਈ, ਜਿਸ ਕਾਰਨ ਦੋਨਾਂ ਦੀ ਮੌਤ ਹੋ ਗਈ। ਜਾਣਕਾਰੀ ਅਨੁਸਾਰ ਦੋਨੋਂ ਅਧਿਆਪਕ ਸਨ ਅਤੇ ਉਹਨਾਂ ਦੀ ਡਿਊਟੀ ਮਾੜੀ ਮੁਸਤਫਾ ਪਿੰਡ ਵਿੱਚ ਲੱਗੀ ਸੀ, ਜਿੱਥੇ ਜਾਂਦੇ ਸਮੇਂ ਭਾਰੀ ਧੁੰਦ ਹੋਣ ਕਾਰਨ ਇਹ ਹਾਦਸਾ ਵਾਪਰ ਗਿਆ।
ਤੇ ਉਹਦੀ ਮੈਰਿਜ ਹੋਈ ਸੀ ਮਾਨਸਾ। ਜਸਕਰਨ ਸਿੰਘ ਭੁੱਲਰ ਮੁੰਡਾ ਟੀਚਰ ਸੀ ਉਹ ਵੀ, ਤੇ ਸਾਡੇ ਪਿੰਡ ਦੀ ਜਿਹੜੀ ਕੁੜੀ ਸਾਡੀ ਭੈਣ ਉਹ ਵੀ ਟੀਚਰ ਸੀ। ਇਹਨਾਂ ਦੀ ਡਿਊਟੀ ਸੀ ਸੰਗਤਪੁਰੇ ਸੂਏ ਤੇ। ਮਤਲਬ ਇਹ ਦੁਰਘਟਨਾ ਵਾਪਰੀ ਆ ਵੀ ਧੁੰਦ ਦੇ ਕਾਰਨ ਇੱਕ ਟਾਇਰ ਜਦੋਂ ਉੱਥੇ ਬੁਰਜ ਹੀ ਹੈ ਨਹੀਂ ਤੇ ਉਹ ਨਾਲ ਹੀ ਡਿੱਗ ਪਿਆ ਤੇ ਗੱਡੀ ਪਲਟ ਗਈ। ਤੇ ਉੱਥੇ ਸ਼ਾਇਦ ਰੌਲਾ ਕੋਸ਼ਿਸ਼ ਬਹੁਤ ਕੀਤੀ ਲੋਕਾਂ ਨੇ, ਜ਼ਿੰਮੇਵਾਰ ਬੰਦੇ ਵੀ ਆ ਗਏ ਸੀ, ਸਵਰਨ ਸਿੰਘ ਸੰਗਤਪੁਰ ਵਾਲੇ, ਗੁਰਮੇਲ ਸਿੰਘ ਦਾ ਭਤੀਜਾ, ਉਹਨਾਂ ਨੇ ਕੱਢੇ, ਜਿੰਨੇ ਕੁ ਯੋਗ ਲੋਕ ਸੀਗੇ ਉਹਨਾਂ ਨੇ ਲਿਆਂਦੇ, ਪਰ ਦੋਨੇ ਦੁਨੀਆ ਤੋਂ ਪੂਰੇ ਹੋ ਗਏ ਇਹ।
ਡਿਊਟੀ ਦਾ ਪਤਾ ਕਿਹਦੀ ਕਿੱਥੇ ਸੀ?
ਇਹ ਵੋਟਾਂ ਦੀ ਡਿਊਟੀ ਸ਼ਾਇਦ ਮੈਨੂੰ ਕਨਫਰਮ ਨਹੀਂ ਜੀ, ਸ਼ਾਇਦ ਮਾੜੀ ਮੁਸਤਫਾ ਸੀ ਤੇ ਪਰ ਇਹ ਜਿਹੜੀ ਸੰਗਤਪੁਰੇ ਸੀ, ਜਿਹੜੇ ਪੜ੍ਹਾ ਰਹੇ ਆ ਜਸਕਰਨ ਸਿੰਘ, ਉਹ ਲੰਮੇ ਟਾਈਮ ਤੋਂ ਖੋਟੇ ਪੜ੍ਹਾ ਦੇ। ਇੱਕ ਜਿਹੜੀ ਸਾਡੇ ਪਿੰਡ ਕੁੜੀ ਹੈ ਕਮਲ, ਉਹ ਪੱਤੋਂ ਪੜ੍ਹਾਉਂਦੀ ਸੀ ਜੀ।
ਅੱਛਾ।
ਤਾਂ ਸਾਡੇ ਪਿੰਡ ਦੀ ਕੁੜੀ ਜਿਹੜੇ ਉਹਨਾਂ ਨੇ ਸੇਵਾ, ਉਹਨਾਂ ਦੇ ਫਾਦਰ ਸਾਹਿਬ ਵੀ ਟੀਚਰ ਰਿਟਾਇਰ ਹੋਏ ਆ, ਉਹਨਾਂ ਦੇ ਮਦਰ ਵੀ ਟੀਚਰ ਰਿਟਾਇਰ ਹੋਏ ਆ। ਯਾਨੀ ਸਾਡੇ ਪਰਿਵਾਰ ਨੂੰ, ਪਿੰਡ ਨੂੰ ਬਹੁਤ ਵੱਡੀ ਸੱਟ ਵੱਜੀ ਆ ਇਹ, ਕਿਉਂਕਿ ਬਹੁਤ ਵਧੀਆ ਮਿਲਣਸਾਰ ਇਨਸਾਨ ਸੀ।
ਉਮਰ ਤਾਂ ਪਤਾ ਹੀ ਕਿੰਨੀ ਕੁ ਸੀ ਇਹਨਾਂ ਦੀ ਦੋਨਾਂ ਦੀ?
ਹਾਂਜੀ, ਤਕਰੀਬਨ ਇਹਨਾਂ ਦੇ 35 ਕੁ ਸਾਲ ਤਾਂ 40 42 ਸਾਲ ਦੇ ਜਸਕਰਨ ਦੀ ਸੀ, 35 38 ਸਾਲ ਦੀ ਕੁੜੀ ਦੀ ਉਮਰ ਹੋਊਗੀ। ਦੋ ਬੇਟਾ ਇਹਨਾਂ ਦੀ, ਇੱਕ ਕੁੜੀ ਹੈ, ਮੁੰਡਾ 15 ਕੁ ਸਾਲ ਦਾ, ਗੁੜੀਆ ਤੋਂ ਛੋਟੀ ਥੋੜੀ ਜਿਹੀ।
ਧੂਰਕੋਟ ਘਰ ਜਵਾਈ ਰਹਿ ਰਿਹਾ ਸੀ।
ਹਾਂਜੀ, ਧੂਰਕੋਟ ਰਹਿ ਰਿਹਾ ਸੀਗਾ, ਮਤਲਬ ਸਹੁਰੇ ਘਰ ਆਪਦੇ।
ਪੰਜਾਬ ਵਿੱਚ ਹੋਈਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਦੌਰਾਨ ਮੋਗਾ ਜ਼ਿਲ੍ਹੇ ਤੋਂ ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੋਂ ਦੇ ਬਾਘਾ ਪੁਰਾਣਾ ਦੇ ਪਿੰਡ ਸੰਗਤਪੁਰਾ ਦੇ ਕੋਲ ਇਲੈਕਸ਼ਨ ਡਿਊਟੀ ਤੇ ਜਾ ਰਹੇ ਪਤੀ ਪਤਨੀ ਦੀ ਕਾਰ ਇੱਕ ਸੂਏ ਵਿੱਚ ਡਿੱਗ ਗਈ, ਜਿਸ ਕਾਰਨ ਦੋਨਾਂ ਦੀ ਮੌਤ ਹੋ ਗਈ। ਜਾਣਕਾਰੀ ਅਨੁਸਾਰ ਦੋਨੋਂ ਅਧਿਆਪਕ ਸਨ ਅਤੇ ਉਹਨਾਂ ਦੀ ਡਿਊਟੀ ਮਾੜੀ ਮੁਸਤਫਾ ਪਿੰਡ ਵਿੱਚ ਲੱਗੀ ਸੀ, ਜਿੱਥੇ ਜਾਂਦੇ ਸਮੇਂ ਭਾਰੀ ਧੁੰਦ ਹੋਣ ਕਾਰਨ ਇਹ ਹਾਦਸਾ ਵਾਪਰ ਗਿਆ।
ਤੇ ਉਹਦੀ ਮੈਰਿਜ ਹੋਈ ਸੀ ਮਾਨਸਾ। ਜਸਕਰਨ ਸਿੰਘ ਭੁੱਲਰ ਮੁੰਡਾ ਟੀਚਰ ਸੀ ਉਹ ਵੀ, ਤੇ ਸਾਡੇ ਪਿੰਡ ਦੀ ਜਿਹੜੀ ਕੁੜੀ ਸਾਡੀ ਭੈਣ ਉਹ ਵੀ ਟੀਚਰ ਸੀ। ਇਹਨਾਂ ਦੀ ਡਿਊਟੀ ਸੀ ਸੰਗਤਪੁਰੇ ਸੂਏ ਤੇ। ਮਤਲਬ ਇਹ ਦੁਰਘਟਨਾ ਵਾਪਰੀ ਆ ਵੀ ਧੁੰਦ ਦੇ ਕਾਰਨ ਇੱਕ ਟਾਇਰ ਜਦੋਂ ਉੱਥੇ ਬੁਰਜ ਹੀ ਹੈ ਨਹੀਂ ਤੇ ਉਹ ਨਾਲ ਹੀ ਡਿੱਗ ਪਿਆ ਤੇ ਗੱਡੀ ਪਲਟ ਗਈ। ਤੇ ਉੱਥੇ ਸ਼ਾਇਦ ਰੌਲਾ ਕੋਸ਼ਿਸ਼ ਬਹੁਤ ਕੀਤੀ ਲੋਕਾਂ ਨੇ, ਜ਼ਿੰਮੇਵਾਰ ਬੰਦੇ ਵੀ ਆ ਗਏ ਸੀ, ਸਵਰਨ ਸਿੰਘ ਸੰਗਤਪੁਰ ਵਾਲੇ, ਗੁਰਮੇਲ ਸਿੰਘ ਦਾ ਭਤੀਜਾ, ਉਹਨਾਂ ਨੇ ਕੱਢੇ, ਜਿੰਨੇ ਕੁ ਯੋਗ ਲੋਕ ਸੀਗੇ ਉਹਨਾਂ ਨੇ ਲਿਆਂਦੇ, ਪਰ ਦੋਨੇ ਦੁਨੀਆ ਤੋਂ ਪੂਰੇ ਹੋ ਗਏ ਇਹ।
ਡਿਊਟੀ ਦਾ ਪਤਾ ਕਿਹਦੀ ਕਿੱਥੇ ਸੀ?
ਇਹ ਵੋਟਾਂ ਦੀ ਡਿਊਟੀ ਸ਼ਾਇਦ ਮੈਨੂੰ ਕਨਫਰਮ ਨਹੀਂ ਜੀ, ਸ਼ਾਇਦ ਮਾੜੀ ਮੁਸਤਫਾ ਸੀ ਤੇ ਪਰ ਇਹ ਜਿਹੜੀ ਸੰਗਤਪੁਰੇ ਸੀ, ਜਿਹੜੇ ਪੜ੍ਹਾ ਰਹੇ ਆ ਜਸਕਰਨ ਸਿੰਘ, ਉਹ ਲੰਮੇ ਟਾਈਮ ਤੋਂ ਖੋਟੇ ਪੜ੍ਹਾ ਦੇ। ਇੱਕ ਜਿਹੜੀ ਸਾਡੇ ਪਿੰਡ ਕੁੜੀ ਹੈ ਕਮਲ, ਉਹ ਪੱਤੋਂ ਪੜ੍ਹਾਉਂਦੀ ਸੀ ਜੀ।
ਅੱਛਾ।
ਤਾਂ ਸਾਡੇ ਪਿੰਡ ਦੀ ਕੁੜੀ ਜਿਹੜੇ ਉਹਨਾਂ ਨੇ ਸੇਵਾ, ਉਹਨਾਂ ਦੇ ਫਾਦਰ ਸਾਹਿਬ ਵੀ ਟੀਚਰ ਰਿਟਾਇਰ ਹੋਏ ਆ, ਉਹਨਾਂ ਦੇ ਮਦਰ ਵੀ ਟੀਚਰ ਰਿਟਾਇਰ ਹੋਏ ਆ। ਯਾਨੀ ਸਾਡੇ ਪਰਿਵਾਰ ਨੂੰ, ਪਿੰਡ ਨੂੰ ਬਹੁਤ ਵੱਡੀ ਸੱਟ ਵੱਜੀ ਆ ਇਹ, ਕਿਉਂਕਿ ਬਹੁਤ ਵਧੀਆ ਮਿਲਣਸਾਰ ਇਨਸਾਨ ਸੀ।
ਉਮਰ ਤਾਂ ਪਤਾ ਹੀ ਕਿੰਨੀ ਕੁ ਸੀ ਇਹਨਾਂ ਦੀ ਦੋਨਾਂ ਦੀ?
ਹਾਂਜੀ, ਤਕਰੀਬਨ ਇਹਨਾਂ ਦੇ 35 ਕੁ ਸਾਲ ਤਾਂ 40 42 ਸਾਲ ਦੇ ਜਸਕਰਨ ਦੀ ਸੀ, 35 38 ਸਾਲ ਦੀ ਕੁੜੀ ਦੀ ਉਮਰ ਹੋਊਗੀ।
45
ਦੋ ਬੇਟਾ ਇਹਨਾਂ ਦੀ, ਇੱਕ ਕੁੜੀ ਹੈ, ਮੁੰਡਾ 15 ਕੁ ਸਾਲ ਦਾ, ਗੁੜੀਆ ਤੋਂ ਛੋਟੀ ਥੋੜੀ ਜਿਹੀ।
ਧੂਰਕੋਟ ਘਰ ਜਵਾਈ ਰਹਿ ਰਿਹਾ ਸੀ।
ਹਾਂਜੀ, ਧੂਰਕੋਟ ਰਹਿ ਰਿਹਾ ਸੀਗਾ, ਮਤਲਬ ਸਹੁਰੇ ਘਰ ਆਪਦੇ।